ਸਰਕਾਰ ਦੇ ਖਿਲਾਫ ਪੰਜਾਬ ਦੀ ਕਿਸਾਨੀ ਲਗਾਤਾਰ ਭੜਕਦੀ ਹੋਈ ਨਜ਼ਰ ਆ ਰਹੀ ਹੈ ਕਿ ਪਹਿਲਾ ਮੁੱਦਾ ਠੰਡਾ ਨਹੀਂ ਹੋਇਆ ਤੇ ਹੁਣ ਦੂਜਾ ਮਾਮਲਾ ਵੀ ਜਿਹੜਾ ਕਿ ਜ਼ਮੀਨ ਅਕਵਾਇਰ ਨੂੰ ਲੈ ਕੇ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ। ਜੋਗਿੰਦਰ ਉਗਰਾਹਾਂ ਦਾ ਬਿਆਨ ਸਾਹਮਣੇ ਆ ਰਿਹਾ, ਸਟੇਜ ਤੋਂ ਸਰਕਾਰ ਨੂੰ ਲਲਕਾਰਿਆ ਜਾ ਰਿਹਾ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜ਼ਮੀਨਾਂ ਸਾਡੀਆਂ ਜਿਹੜੀਆਂ ਕਿ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰੰਤੂ ਅਸੀਂ ਅਜਿਹਾ ਨਹੀਂ ਹੋਣ ਦੇਵਾਂਗੇ ਤੇ ਜੇਕਰ ਸਾਨੂੰ ਕਿਸੇ ਵੀ ਸੰਘਰਸ਼ ਦੇ ਵਿੱਚੋਂ ਲੰਘਣਾ ਪਿਆ ਤਾਂ ਅਸੀਂ ਜ਼ਰੂਰ ਇਸ ਦਾ ਸਾਹਮਣਾ ਕਰਾਂਗੇ। ਤੇ ਜੋਗਿੰਦਰ ਉਗਰਾਹਾਂ ਦੇ ਵੱਲੋਂ ਲਗਾਤਾਰ ਬਿਆਨ ਦਿੱਤੇ ਜਾ ਰਹੇ ਨੇ, ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵੀ ਜੇ ਇਹਨੇ ਸਰਕਾਰ ਚਲਾਉਣੀ ਹੈ ਐਸ ਪ੍ਰਬੰਧ ਦੇ ਤਹਿਤ, ਇਹਦੇ ਉੱਤੇ ਕੇਂਦਰ ਬੈਠਾ ਹੈ, ਕੇਂਦਰ ਦੇ ਪਿੱਛੇ ਪਾਲੇ ਸੰਸਾਰ ਦੀਆਂ ਤਾਕਤਾਂ ਬੈਠੀਆਂ ਨੇ। ਉਹ ਤਾਕਤਾਂ ਕੋਲੇ ਜਿਹੜੀਆਂ ਨੀਤੀਆਂ ਨੇ ਉਹ ਕੇਂਦਰ ਨੂੰ ਹਦਾਇਤ ਕਰਨਗੀਆਂ, ਕੇਂਦਰ ਪੰਜਾਬ ਨੂੰ ਹਦਾਇਤ ਕਰਨਗੇ, ਤੇ ਜਦੋਂ ਉਹ ਨੀਤੀਆਂ ਲਾਗੂ ਕਰੇਗਾ ਉਦੋਂ ਸਾਡੀ ਟੱਕਰ ਹੋਊਗੀ ਆਹਮਣੇ ਸਾਹਮਣੇ ਦੀ। ਇਹ ਭਰਾਵੋ, 3 ਤਰੀਕ ਦੀ ਮੀਟਿੰਗ ਦੇ ਵਿੱਚ ਤੁਹਾਨੂੰ ਪਤਾ ਲੱਗ ਹੀ ਗਿਆ। 3 ਤਰੀਕ ਦੀ ਮੀਟਿੰਗ ਦੇ ਵਿਚਾਲੋਂ ਛੱਡ ਕੇ ਭੱਜਦਾ ਤੇ ਅਸੀਂ ਉਸੇ ਵੇਲੇ ਦੇਖਿਆ ਵੀ ਪੈਂਤੜਾ ਬਦਲ ਗਿਆ, ਗੱਡੀ ਦੂਜੀ ਲੀਹ ਤੇ ਚੜ੍ਹ ਗਈ। ਕਾਰਪੋਰੇਟਾਂ ਨੇ ਕੰਨ ਖਿੱਚ ਤੇ ਕਿ ਜੇ ਤੂੰ ਸਾਡੇ ਮੁਤਾਬਕ ਚੱਲੇਗਾ ਤਾਂ ਸਾਡਾ, ਜੇ ਕਿਸਾਨਾਂ ਮੁਤਾਬਕ ਚੱਲੇਗਾ ਜਿੱਥੋਂ ਨਿਕਲੇ ਉੱਥੇ ਭੇਜ। ਉਹ ਫੈਸਲਾ ਉਹਨੇ ਉਸੇ ਦਿਨ ਤੋਂ ਕਰ ਲਿਆ। ਜ਼ਬਰ ਦਾ ਮੁੱਦਾ ਕਿਸੇ ਇੱਕ ਥਾਂ ਦਾ ਮੁੱਦਾ ਨਹੀਂ। ਜੇ ਇਹਨੂੰ ਚੀਰ ਫਾੜ ਕਰਕੇ ਦੇਖੋ ਤਾਂ ਜ਼ਬਰ ਦੇ ਜਿਵੇਂ ਪਹਿਲਾਂ ਇੱਕ ਬੁਲਾਰਾ ਸਾਡਾ ਬੋਲ ਕੇ ਗਿਆ, ਇਨਕਾਊਂਟਰ ਦੇ ਮੁੱਦਿਆਂ ਤੇ ਕਿੰਨੇ ਮੁੱਦੇ, ਤੁਸੀਂ ਹੈਰਾਨ ਹੋਵੋਗੇ, ਮੈਨੂੰ ਹੌਲੀ ਹੌਲੀ ਪਤਾ ਲੱਗਿਆ। ਬਠਿੰਡਾ ਜੇਲ੍ਹ ਦੇ ਵਿੱਚ ਜੇਠੂ ਕਹਿੰਦਾ ਇੱਕ ਮਜ਼ਦੂਰਾਂ ਦਾ ਮੁੰਡਾ, ਨਾਂ ਤਾਂ ਮੇਰੇ ਚੇਤੇ ਹੁਣ ਵੀ ਭੁੱਲ ਗਿਆ, ਹਰਬੰਸ ਸਿੰਘ, ਸ਼ਰਾਬ ਦੇ ਕੇਸ 'ਚ ਫੜਿਆ ਹੋਇਆ ਸੀ। ਸ਼ਰਾਬ ਦੇ ਕੇਸ 'ਚ ਅਕਸਰ ਜ਼ਮਾਨਤ ਛੇਤੀ ਹੋ ਜਾਂਦੀ। ਉਹਨੇ ਉੱਥੇ ਖੁਦਕੁਸ਼ੀ ਕਰ ਲਈ ਤੇ ਜੇਲ੍ਹ ਵਾਲਿਆਂ ਨੇ ਉਹਦੀ ਡੈੱਡ ਬੋਡੀ ਵਾਸਤੇ ਉਹਨੇ ਮਾਪਿਆਂ ਨੂੰ ਬੁਲਾਉਣ ਦੀ ਲੋੜ ਨਹੀਂ ਸਮਝੀ। ਜੇਲ੍ਹ ਦੇ ਵਿੱਚ ਪੋਸਟਮਾਰਟਮ, ਆਪਣੀ ਪੋਸਟਮਾਰਟਮ ਆਪਣੀ ਮਰਜ਼ੀ ਨਾਲ ਕੀਤਾ। ਨਾ ਕਿਸੇ ਨੇ ਪੜਤਾਲ ਕੀਤੀ ਵੀ ਖੁਦਕੁਸ਼ੀ ਕਿਉਂ ਕਰ ਗਿਆ, ਇਹਦਾ ਦੋਸ਼ੀ ਕੌਣ ਹੈ, ਨਾ ਮਾਪਿਆਂ ਨੂੰ ਕਨਵਿੰਸ ਕਰਾਇਆ, ਨਾ ਉਹਨਾਂ ਨੂੰ ਕੋਈ ਕੰਪਨਸੇਸ਼ਨ ਦਿੱਤੀ। ਯਾਨੀ ਬੰਦਾ ਮਰ ਗਿਆ ਕਿ ਕੁੱਤਾ ਮਰ ਗਿਆ, ਬਰਾਬਰ ਦੀ ਗੱਲ ਕਰਕੇ ਉਹਦੀ ਡੈੱਡ ਬੋਡੀ ਅਜੇ ਵੀ ਹਸਪਤਾਲ 'ਚ।
ਔਰ ਨੰਗੇ ਚਿੱਟਾ ਜਾਵੇ। ਇਨਕਾਊਂਟਰ ਦੀਆਂ ਗੱਲਾਂ ਪਹਿਲਾਂ ਸਾਨੂੰ ਸਾਥੀ ਦੱਸ ਕੇ ਗਏ। ਹੁਣ ਸਭ ਤੋਂ ਵੱਡਾ ਜ਼ਬਰ ਇਹ ਹੈ ਕਿ ਅੱਜ ਸਾਡੇ ਦੋ ਜਗ੍ਹਾ ਧਰਨੇ ਚੱਲ, ਤੀਜਾ ਅਸੀਂ 2 ਜੁਲਾਈ ਤੱਕ ਦਾ ਮੁਲਤਵੀ ਕੀਤਾ। ਇਹ ਤਿੰਨੇ ਮਸਲੇ ਜ਼ਮੀਨ ਨਾਲ ਜੁੜੇ ਹੋਏ, ਖਾਈ ਵਾਲਾ ਵੀ, ਖਾੜੇ ਪਿੰਡ ਵਾਲਾ ਵੀ, ਜਿਉਂਦਾ। ਕਹਿੰਦਾ ਇਹ ਨਹੀਂ ਵੀ ਆਹ ਤਿੰਨ ਮਸਲੇ, ਦੋਨੇ ਵਾਲੇ ਪਿੰਡ ਦੇ ਵਿੱਚ ਵੀ ਇਹੀ, ਅਬੋਹਰ ਦਾ ਸੀਡ ਵਾਲਾ ਮਸਲਾ ਵੀ ਇਹੀ 2700 ਏਕੜ ਦਾ, ਪਟਿਆਲੇ ਦੇ ਬਠੋਈ ਪਿੰਡ ਵਾਲਾ ਵੀ ਇਹੀ, ਆ ਜਿਹੜੀ ਜ਼ਮੀਨ ਪ੍ਰਾਪਤੀ ਵਾਲੇ ਲੜੇ ਨੇ ਸੰਗਰੂਰ ਦੇ ਵਿੱਚ ਸੈਂਕੜੇ ਏਕੜ ਜ਼ਮੀਨ ਦਾ, ਜਿਨ੍ਹਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ, ਇਹ ਵੀ ਜ਼ਮੀਨ ਨਾਲ ਜੁੜਿਆ ਹੋਇਆ। ਜਾਣੀ ਇਸ ਵੇਲੇ ਭਗਵੰਤ ਮਾਨ ਦੀ ਸਰਕਾਰ ਤੇ ਬੀਜੇਪੀ ਦੀ ਸਰਕਾਰ ਇੱਕ ਲਾਈਨ ਤੇ, ਇੱਕ ਸਿਧਾਂਤ ਤੇ, ਇੱਕ ਬੋਲੀ ਬੋਲ ਰਹੀ। ਹੈਰਾਨ ਹੁੰਦੇ ਹਾਂ ਅਸੀਂ ਕਿ 2700 ਏਕੜ ਸੀਡ ਦੀ ਜ਼ਮੀਨ ਜਿਹੜੀ ਹੋਰ ਆਈ ਹੈ, ਉਹ ਬੀਜਾਂ ਨੂੰ ਤਿਆਰ ਕਰਨ ਵਾਸਤੇ ਰੱਖੀ ਸੀ ਬਜਟ ਤੇ। ਉਹ ਰਾਜ ਸਿੱਖਾਂ ਨੇ ਆਬਾਦ ਕਰਕੇ 60 ਸਾਲਾਂ ਤੋਂ ਉਹ ਵਾਹ ਬੀਜ ਰਹੇ ਨੇ। ਉਹਨਾਂ ਦੇ ਕੋਠੇ ਨੇ, ਮੋਟਰਾਂ ਨੇ ਜਿਹੜੀਆਂ ਕੁਝ ਢਾਹ ਵੀ ਦਿੱਤੀਆਂ, ਕੁਝ ਰਹਿੰਦੀਆਂ। ਰਾਤੋਂ ਰਾਤ ਉੱਥੇ ਜਥੇਬੰਦੀ ਸਾਡੀ ਕਮਜ਼ੋਰ ਹੈ, ਥੋੜਾ ਮੋਟਾ ਕੰਮ ਹੋਊ। ਰਾਜ ਸਿੱਖ ਉਹ ਲੜ ਰਹੇ ਨੇ, ਸਾਡੀ ਜਥੇਬੰਦੀ ਵਿੱਚ ਇਨਵੋਲਵ ਹੈ, ਉਹ ਲੜਾਈ ਚੱਲ ਰਹੀ। ਪਟਿਆਲੇ ਦੇ ਵਿੱਚ 600 ਏਕੜ ਬਠੋਈ ਪਿੰਡ ਦੀ ਜ਼ਮੀਨ ਹੈ, ਪੰਚਾਇਤੀ ਜ਼ਮੀਨ ਹੈ, 60-65 ਸਾਲ ਤੋਂ ਬਾਹਰ ਰਹੇ ਨੇ, ਚਾਰ ਵਾਰੀ ਕੋਰਟਾਂ ਤੋਂ ਜਿੱਤ ਕੇ ਉੱਥੇ ਕਬਜ਼ਾ ਕਰਨ ਲੱਗੀ ਸਰਕਾਰ। ਕਹਿੰਦੇ ਜੀ ਦਿਖਾਓ, ਤੁਸੀਂ ਕਾਗਜ਼ ਦਿਖਾਓ, ਤੁਹਾਡੇ ਕੋਲ ਸਟੇ ਹੈ ਵੀ ਤੁਸੀਂ ਬਿਨਾਂ ਨੋਟਿਸ ਤੇ ਆ ਗਏ, ਬਿਨਾਂ ਇਤਲਾਹ ਤੇ ਆ ਗਏ। ਜੇ ਸਾਡੇ ਕੋਲ ਕਾਗਜ਼ ਨਹੀਂ, ਕਹਿੰਦੇ ਹੁਣ ਤਾਂ ਫਿਰ ਇਹ ਜ਼ਮੀਨ ਤੁਹਾਨੂੰ ਛੱਡਣੀ ਪੈਣੀ ਹੈ, ਕਬਜ਼ਾ ਕਰੋ। ਲੋਕ ਕਹਿੰਦੇ ਆ ਜਾਓ, ਮੁੜਨਾ ਪਏ। ਜਾਣੀ ਇਸ ਵੇਲੇ ਜਿਹੜਾ ਇਹ ਜ਼ਬਰ ਹੈ, ਇਹ ਜ਼ਬਰ ਹੋਰਾਂ ਜ਼ਬਰਾਂ ਨਾਲੋਂ ਜ਼ਿਆਦਾ ਖਤਰਨਾਕ।
ਜਿਹੜਾ ਇਸ ਜ਼ਬਰ ਦਾ ਵਿਰੋਧ ਕਰੂਗਾ, ਉਹ ਅੱਤਵਾਦੀ ਵੀ ਹੈ, ਉਹ ਦੇਸ਼ ਧਰੋਹੀ ਵੀ ਹੈ। ਦਿੱਲੀ 'ਚ ਕਾਹਦੇ ਵਾਸਤੇ ਲੜੇ ਸੀ ਬਈ? ਤਿੰਨ ਕਾਨੂੰਨਾਂ ਵਾਸਤੇ। ਤਿੰਨ ਕਾਨੂੰਨ ਕੀ ਸੀ? ਜ਼ਮੀਨਾਂ ਖੋਹਣ ਦੀ ਖਾਤਰ ਆਏ ਸੀ ਨਾ। ਟਰੰਪ ਜਿਹੜਾ ਟੈਕਸ ਮੁਕਤ ਵਪਾਰ ਵਾਲੀ ਪਾਲਿਸੀ ਲਿਆ ਰਿਹਾ ਹੈ, ਉਹ ਕੀ ਹੈ? ਮੰਡੀ ਖੋਹਣ ਦਾ ਮਸਲਾ। ਜਿਹੜਾ ਮੰਡੀ ਨੀਤੀ ਭੇਜੀ ਹੈ ਕੇਂਦਰ ਨੇ ਪਿਛਲੇ ਦਿਨੀ, ਪਿਛਲੇ ਸਾਲ 25 ਨਵੰਬਰ ਨੂੰ, ਉਹ ਕੀ ਹੈ? ਮੰਡੀ ਖੋਹਣ ਦਾ ਮਸਲਾ। ਮੰਡੀ ਖੋਹਣ ਦਾ ਮਸਲਾ, ਸਰਕਾਰੀ ਖਰੀਦ ਬੰਦ ਕਰਨ ਦਾ ਮਸਲਾ। ਸਰਕਾਰੀ ਖਰੀਦ ਬੰਦ ਦਾ ਮਤਲਬ ਖੇਤੀ ਤੋਂ ਪੈਦਾਵਾਰ ਤੋਂ ਆਮਦਨ ਘਟਾਉਣ ਦਾ ਮਸਲਾ। ਜ਼ਿੰਦਗੀ ਦੀਆਂ ਲੋੜਾਂ ਜਿਹੜੀਆਂ ਖੇਤੀ ਚੋਂ ਪੂਰੀਆਂ ਹੁੰਦੀ ਸੀ, ਉਹ ਜ਼ਮੀਨਾਂ ਵੇਚ ਕੇ ਜ਼ਮੀਨਾਂ ਤੋਂ ਬਾਹਰ ਕਰਨ ਦਾ ਰੌਲਾ। ਯਾਨੀ ਆਹ ਅਟੈਕ ਹੈ ਜਿਹੜਾ ਇਹ ਵੱਡਾ ਹੈ। ਹੁਣ ਇਹ ਤਾਂ ਵੱਖਰੀ ਗੱਲ, ਇਹ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਇੱਕ ਆਪਦਾ ਹੱਕ ਜਤਾਇਆ ਇੱਕ ਰਾਜੇ ਦੀ ਜ਼ਮੀਨ ਤੇ।